ਅੱਠ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਗੁਰਪ੍ਰੀਤ ਸਿੰਘ ਹਰੀਨੌ ਦਾ ਫਰੀਦਕੋਟ ਦੇ ਵਿੱਚ ਕੁਝ ਬੰਦੇ ਆਏ ਮੋਟਰਸਾਈਕਲ ਤੇ, ਉਹਨਾਂ ਕਤਲ ਕਰ ਦਿੱਤਾ। ਦੋ ਮਹੀਨੇ ਹੋ ਗਏ ਕਤਲ ਹੋਏ ਨੂੰ ਤੇ ਕਤਲ ਹੁੰਦਿਆਂ ਸਾਰ ਉਸ ਦੇ ਪਰਿਵਾਰ ਨੇ ਅੰਮ੍ਰਿਤਪਾਲ ਸਿੰਘ ਦਾ ਇਹਦੇ ਵਿੱਚ ਨਾਮ ਲਿਆ। ਉਸ ਤੋਂ ਬਾਅਦ ਪੁਲਿਸ ਨੇ ਵੀ ਕਿਹਾ ਕਿ ਜਿਹੜਾ ਅੰਮ੍ਰਿਤਪਾਲ ਸਿੰਘ ਆ, ਇਹ ਪਿੱਛੇ ਆ ਇਸ ਕਤਲ ਦੇ। ਸਾਡੇ ਸਾਡਾ ਵੀ ਇਹ ਮੰਨਣਾ ਵਾ ਤੇ ਸਾਨੂੰ ਇਹ ਪਤਾ ਵੀ ਆ, ਇਕੱਲਾ ਮੰਨਣਾ ਹੀ ਨਹੀਂ, ਇਕੱਲੀ ਸਮਝ ਵੀ ਨਹੀਂ, ਸਾਨੂੰ ਪਤਾ ਆ ਕਿ ਇਹ ਕਤਲ ਉਹਨੇ ਕਰਵਾਇਆ। ਤੇ ਉਹਦੇ ਵਿੱਚ ਸਾਡੇ ਕੋਲ ਜਿਹੜੇ ਸਬੂਤ ਆ, ਤੱਥ ਆ, ਉਹ ਅਸੀਂ ਪੇਸ਼ ਕਰਨ ਤੋਂ ਪਹਿਲਾਂ ਇਹ ਦੱਸਾਂਗੇ ਵੀ ਉਹ ਕਾਰਵਾਈਆਂ ਜਿਹੜੀਆਂ ਪਹਿਲਾਂ ਹੋ ਰਹੀਆਂ ਸੀ ਕਤਲ ਤੋਂ ਪਹਿਲਾਂ, ਉਹ ਕਿਵੇਂ ਦੀਆਂ ਸੀ। ਕੁਛ ਜਿਹੜੇ ਸਿੱਖ ਆ, ਉਹ ਇਸ ਗੱਲ ਤੇ ਯਕੀਨ ਨਹੀਂ ਕਰਦੇ। ਉਹ ਕਹਿੰਦੇ ਕਿ ਇਹ ਕਤਲ ਜਿਹੜਾ ਜਾਂ ਇਦਾਂ ਦੀ ਕਾਰਵਾਈ ਅੰਮ੍ਰਿਤਪਾਲ ਸਿੰਘ ਜਾਂ ਅੰਮ੍ਰਿਤਪਾਲ ਸਿੰਘ ਦੇ ਬੰਦੇ ਨਹੀਂ ਕਰਵਾ ਸਕਦੇ। ਸੋ ਜਿੰਨੀਆਂ ਮੈਂ ਗੱਲਾਂ ਕਰੂੰਗਾ, ਬੇਨਤੀ ਹੈ ਵੀ ਜਿਹੜੀ ਗੱਲ ਤੇ ਸੱਚੀ ਆ, ਉਹ ਭਾਵੇਂ ਤੁਸੀਂ ਨਾ ਛੇੜਿਓ। ਜਿਹੜੀ ਗੱਲ ਮੈਂ ਝੂਠੀ ਕਰੂੰਗਾ ਜਾਂ ਝੂਠ ਬੋਲੂੰਗਾ, ਉਹ ਦੱਸ ਦਿਓ ਵੀ ਆਹ ਗੱਲ ਮੇਰੀ ਝੂਠ ਆ। ਤੇ ਗੱਲਾਂ ਦੇ ਮੈਂ ਨੰਬਰ ਦੱਸ ਦੂੰਗਾ, ਆ ਇੰਨੇ ਨੰਬਰ ਗੱਲ ਆ, ਇੰਨੇ ਨੰਬਰ ਤੇ ਮੈਨੂੰ ਨੰਬਰ ਦੱਸ ਦਿਓ ਵੀ ਆਹ ਜਿਹੜੀ ਤੂੰ ਇੰਨੇ ਨੰਬਰ ਤੇ ਗੱਲ ਕੀਤੀ ਆ, ਇਹ ਗੱਲ ਝੂਠੀ ਆ। ਤੇ ਮੈਂ ਆਪਣੀ ਗੱਲ ਦਾ ਜਵਾਬਦੇਹੀ ਆ ਕਿ ਉਹ ਗੱਲ ਰਿਕਾਰਡ ਹੋ ਰਹੀ ਆ। ਜਿੱਥੇ ਵੀ ਮੈਂ ਝੂਠ ਲੱਗੂਗਾ ਤੁਹਾਨੂੰ ਜਾਂ ਤੁਹਾਨੂੰ ਜਾਣਨ ਦੀ ਇੱਛਾ ਹੋਊਗੀ, ਤੇ ਮੈਂ ਉਹਦਾ ਆਪਣੀ ਗੱਲ ਦਾ ਜਵਾਬਦੇਹੀ ਆ। ਤੇ ਮੈਂ ਜਿਹੜੀ ਆ ਸਾਡੇ ਕੋਲ ਗੱਲਾਂ ਦੇ ਸਬੂਤ ਵੀ ਹੈਗੇ ਆ ਤੇ ਆਉਣ ਆਉਣ ਵਾਲੇ ਟਾਈਮ 'ਚ ਨਾਲ ਦੀ ਨਾਲ ਅਸੀਂ ਉਹ ਜਨਤਕ ਵੀ ਕਰਦੇ ਜਾਵਾਂਗੇ। ਸੋ ਪਹਿਲਾ ਜਿਹੜਾ ਮੁੱਦਾ ਵਾ ਕਿ ਅੰਮ੍ਰਿਤਪਾਲ ਸਿੰਘ ਦੇ ਨਾਲ ਜਿਹੜਾ ਸੱਜੇ ਹੱਥ ਦੇ ਬੰਦਾ ਹੁੰਦਾ ਸੀ ਗੁਰਭੇਜ ਸਿੰਘ ਗੁੰਦਾਰਾ, ਗੁਰਭੇਜ ਸਿੰਘ ਗੁੰਦਾਰਾ ਨੇ ਇੱਕ ਬੀਬੀ ਦੇ, ਵਿਧਵਾ ਬੀਬੀ ਦੇ ਪੱਚੀ ਲੱਖ ਦੇ ਕਰੀਬ ਜਿਹੜੇ ਆ ਪੈਸੇ ਨੱਪ ਲਏ ਤੇ ਉਹ ਬੀਬੀ ਮੋਰਚੇ 'ਚ ਆ ਗਈ ਸਿੰਘਾਂ ਕੋਲ, ਬਰਗਾੜੀ ਮੋਰਚੇ 'ਚ। ਤੇ ਉਹ ਸਿੰਘਾਂ ਨੇ ਗੱਲ ਪਹੁੰਚਾਈ ਅੰਮ੍ਰਿਤਪਾਲ ਕੋਲ ਕਿ ਅੰਮ੍ਰਿਤਪਾਲ ਸਿੰਘ ਕੋਲ ਕਿ ਤੇਰੇ ਨਾਲ ਜਿਹੜਾ ਬੰਦਾ ਵਾ, ਇਹਨੇ ਇਸ ਵਿਧਵਾ ਬੀਬੀ ਦੀ ਜ਼ਮੀਨ ਦੱਬੀ ਆ। ਉਹ ਦੇਣ ਤੋਂ ਇਨਕਾਰੀ ਹੋ ਗਿਆ ਤੇ ਇਹਦੀ ਜਥੇਬੰਦੀ ਦੇ ਇੱਕ ਸਿੰਘ ਨੇ ਇਹ ਗੱਲ ਕਹੀ ਕਿ ਅਸੀਂ ਇਹ ਬੀਬੀ ਨੂੰ ਪੈਸੇ ਦੇ ਦਿੰਨੇ ਆ ਪੱਚੀ ਲੱਖ ਰੁਪਈਆ ਤੇ ਇਹ ਗੱਲ ਨੂੰ ਨਾ ਚੁੱਕੇ ਹੁਣ। ਤੇ ਬੀਬੀ ਨੇ ਅੱਗੋਂ ਜਵਾਬ ਦਿੱਤਾ ਕਿ ਜਿਹੜਾ ਪੱਚੀ ਲੱਖ ਹੈ ਤੁਸੀਂ ਦੇ ਰਹੇ ਹੋ, ਇਹ ਪੰਥ ਵੱਲ ਪੰਥ ਦਾ ਪੱਚੀ ਲੱਖ ਆ ਕਿ ਇਹ ਗੁਰਭੇਜ ਸਿੰਘ ਗੁੰਦੇਰੇ ਦਾ ਪੱਚੀ ਲੱਖ ਆ, ਕਿ ਮੈਂ ਪੰਥ ਦਾ ਪੈਸਾ ਨਹੀਂ ਲੈਣਾ, ਉਹ ਆਪਣਾ ਪੈਸਾ ਦੇਵੇ। ਤੇ ਗੁਰਭੇਜ ਸਿੰਘ ਗੁੰਦਾਰਾ ਦਾ ਅੱਗੋਂ ਜਵਾਬ ਹੀ ਕਿ ਉਹਨੇ ਅਸ਼ਲੀਲ ਲਫ਼ਜ਼ ਵਰਤ ਕੇ ਇੱਕ ਗੱਲ ਕਹੀ ਕਿ ਤੈਨੂੰ ਅਸੀਂ ਗੋਲੀ ਮਾਰਨੀ ਆ, ਪੈਸੇ ਕੀ ਲੱਭਦੀ ਆ। ਫਿਰ ਕਈ ਬੰਦਿਆਂ ਨੇ ਕਹਿਤਾ ਕਿ ਇਹ ਬੰਦੇ ਇਦਾਂ ਦੇ ਹੀ ਆ ਕਿ ਬੀਬੀ ਨੂੰ ਨਾ ਕੁਝ ਕਹਿ ਦੇਣ। ਇਸ ਕਰਕੇ ਉਹ ਮੁੱਦਾ ਜਿਹੜਾ ਵਾ, ਉਹ ਜਿਹੜਾ ਅੰਮ੍ਰਿਤਪਾਲ ਨੇ ਵੀ ਉਹ ਬੀਬੀ ਦੀ ਸਾਈਡ ਨਹੀਂ ਲਈ, ਉਹਦਾ ਪੱਖ ਨਹੀਂ ਲਿਆ ਤੇ ਗੱਲ ਆਈ ਗਈ ਗੱਲ ਕਰ ਦਿੱਤੀ। ਇਹ ਗੱਲ ਦੇ ਬੜੇ ਬੰਦੇ ਗਵਾਹ ਵਾ। ਜੇ ਮੇਰੀ ਗੱਲ ਝੂਠੀ ਆ ਤੇ ਮੈਨੂੰ ਦੱਸ ਦਿਓ ਕਿ ਮੇਰੀ ਇਹ ਗੱਲ ਝੂਠੀ ਆ।
ਦੂਜਾ ਮੁੱਦਾ ਕਿ ਜਿਹੜਾ ਬਿਕਰਮਜੀਤ ਸਿੰਘ ਆ, ਇੱਕ ਬੀਬੀ ਨਾਲ ਗਲਤ ਸੀ ਤੇ ਇਲਜ਼ਾਮ ਸੀ, ਤੇ ਇਹਨੇ ਮੰਨਿਆ ਵੀ ਬੜੇ ਬੰਦਿਆਂ ਸਾਹਮਣੇ। ਤੇ ਇਹ ਮੁੱਦਾ ਜਦੋਂ ਆਇਆ ਅੰਮ੍ਰਿਤਪਾਲ ਸਿੰਘ ਕੋਲ, ਤੇ ਅੰਮ੍ਰਿਤਪਾਲ ਸਿੰਘ ਨੇ ਇਹ ਬਿਕਰਮਜੀਤ ਸਿੰਘ ਦੀ ਜਿਹੜੀ ਆ ਉਹ ਪੱਖ ਲਿਆ। ਇਸੇ ਬੰਦੇ ਕਰਕੇ ਹੀ ਜਿਹੜਾ ਅਜਨਾਲੇ ਵਾਲੀ ਘਟਨਾ ਵਾ ਜਿਹੜੀ, ਉਹਦੇ ਪਿੱਛੇ ਇਹੀ ਬੰਦਾ ਬਿਕਰਮਜੀਤ ਸਿੰਘ। ਇਹਦੇ ਮਾਤਾ ਦੇ ਕਹਿਣ ਮੁਤਾਬਕ ਬਿਕਰਮਜੀਤ ਸਿੰਘ ਇਹਨਾਂ ਦਾ ਪਚਾਸੀ ਲੱਖ ਰੁਪਇਆ ਲੈ ਕੇ ਦੌੜ ਗਿਆ ਅੰਮ੍ਰਿਤਪਾਲ ਸਿੰਘ ਹੋਣਾਂ ਦਾ ਬਾਅਦ ਵਿੱਚ। ਤੇ ਜਦੋਂ ਇਹ ਬੀਬੀ ਨੇ ਗੱਲ ਕਹੀ ਕਿ ਸਾਡਾ ਪਚਾਸੀ ਲੱਖ ਲੈ ਕੇ ਦੌੜ ਗਿਆ ਅੰਮ੍ਰਿਤਪਾਲ ਸਿੰਘ ਜੀ ਦੀ ਮਾਤਾ ਨੇ, ਤੇ ਉੱਥੇ ਇੱਕ ਸਿੰਘ ਨੇ ਕਿਹਾ, ਜਿਨ੍ਹਾਂ ਦਾ ਨਾਮ ਆ ਜੁਗਰਾਜ ਸਿੰਘ ਮਝੈਲ, ਉਹਨਾਂ ਨੇ ਕਿਹਾ ਕਿ ਪੰਥ ਦਾ ਸੀ ਉਹ ਪਚਾਸੀ ਲੱਖ ਕਿ ਮਾਤਾ ਜੀ ਤੁਹਾਡਾ ਹੀ? ਤੇ ਮਾਤਾ ਨੂੰ ਇਸ ਗੱਲ ਤੇ ਗੁੱਸਾ ਆਇਆ। ਸਾਡਾ ਵੀ ਇਹ ਸਵਾਲ ਆ ਕਿ ਉਹ ਪੰਥ ਦਾ ਪੈਸਾ ਸੀ ਕਿ ਉਹ ਅੰਮ੍ਰਿਤਪਾਲ ਸਿੰਘ ਦਾ ਪੈਸਾ ਸੀ ਜਿਹੜਾ ਪਚਾਸੀ ਲੱਖ ਲੈ ਕੇ ਦੌੜ ਗਿਆ? ਸੋ ਪਹਿਲੋਂ ਗੱਲ ਪੱਚੀ ਲੱਖ ਨੂੰ ਆਫਰ ਕੀਤੀ ਗੁਰਭੇਜ ਸਿੰਘ ਨੂੰ, ਗੁਰਭੇਜ ਸਿੰਘ ਉਹ ਬੀਬੀ ਨੂੰ, ਤੇ ਹੁਣ ਇਹਨਾਂ ਦਾ ਪਚਾਸੀ ਲੱਖ ਲੈ ਕੇ ਦੌੜ ਗਿਆ। ਪੈਸੇ ਦਾ ਵੀ ਨਾਲ ਨਾਲ ਆਪਾਂ ਹਿਸਾਬ ਰੱਖੀ ਜਾਵਾਂਗੇ। ਫਿਰ ਇਹੀ ਮੁੱਦਾ ਚੁੱਕਣ ਵਾਲੀ ਤੀਜੀ ਘਟਨਾ ਹੈਗੀ ਆ ਵਰਿੰਦਰ ਸਿੰਘ ਦੀ। ਵਰਿੰਦਰ ਸਿੰਘ ਨੇ ਇਹ ਮੁੱਦਾ ਚੁੱਕਿਆ ਤੇ ਵਰਿੰਦਰ ਸਿੰਘ ਨੂੰ ਜਵਾਬ ਦੇਣ ਦੀ ਬਜਾਏ ਇਹਨਾਂ ਵਰਿੰਦਰ ਸਿੰਘ ਹੀ ਚੁੱਕ ਲਿਆ। ਵਰਿੰਦਰ ਸਿੰਘ ਅੰਮ੍ਰਿਤਧਾਰੀ ਸਿੰਘ ਆ, ਗੁਰਦੁਆਰੇ ਸਾਹਿਬ ਤੋਂ ਉਹਨੂੰ ਟਕਸਾਲ ਤੋਂ ਚੁੱਕਿਆ ਤੇ ਬਹੁਤ ਕਈ ਦਰਜਨ ਬੰਦਿਆਂ ਨੇ ਮਿਲ ਕੇ ਉਹਨੂੰ ਬਹੁਤ ਜ਼ਿਆਦਾ ਕੁੱਟਿਆ ਤੇ ਉਹਨੂੰ ਧੋਖੇ ਨਾਲ ਗੁਰਦੁਆਰੇ ਸਾਹਿਬ ਤੋਂ ਚੁੱਕ ਕੇ ਲਿਆਏ। ਤੇ ਕੁੱਟਣ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ ਵਿੱਚ ਇਹ ਮੁਨਕਰ ਹੋ ਗਏ, ਮੀਡੀਆ ਦੇ ਵਿੱਚ ਵੀ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ 'ਚ, ਕਿ ਅਸੀਂ ਇਹ ਕੰਮ ਨਹੀਂ ਕੀਤਾ, ਸਾਡੇ ਤੇ ਝੂਠਾ ਇਲਜ਼ਾਮ ਲੱਗਦਾ। ਫਿਰ ਇਹ ਸਪਰੌੜ ਪਿੰਡ ਕਈ ਸਿੰਘਾਂ ਦੇ ਸਾਹਮਣੇ ਅੰਮ੍ਰਿਤਪਾਲ ਸਿੰਘ ਇਹ ਗੱਲ ਨੂੰ ਮੰਨ ਗਿਆ। ਉਹ ਵੇਰਵਾ ਵੀ ਸਾਡੇ ਕੋਲ ਹੈਗਾ, ਪਰ ਇਹੋ ਜਿਹੀਆਂ ਗੱਲਾਂ ਆਪਾਂ ਡਿਟੇਲ 'ਚ ਨਹੀਂ ਦੱਸਣੀਆਂ ਵਿਸਤਾਰ 'ਚ, ਵੀ ਗੱਲਬਾਤ ਲੰਬੀ ਹੋ ਜਾਂਦੀ। ਉੱਥੇ ਭਾਈ ਅਮਰੀਕ ਸਿੰਘ ਜੀ ਵੀ, ਉਹਨਾਂ ਕੋਲੋਂ ਵੀ ਇਹਨੇ ਮਾਫੀ ਮੰਗੀ ਕਿ ਅਸੀਂ ਇਹ ਕੰਮ ਕੀਤਾ, ਕਿਉਂਕਿ ਉਹ ਗੁਰਦੁਆਰਾ ਸਾਹਿਬ ਤੋਂ ਅੰਮ੍ਰਿਤਧਾਰੀ ਸਿੰਘ ਚੁੱਕਿਆ ਸੀ, ਇਸ ਕਰਕੇ ਉੱਧਰੋਂ ਮਾਫੀ ਮੰਗੀ ਕਿ ਤੁਹਾਡੇ ਵਿਦਿਆਲਿਆ ਤੋਂ ਚੁੱਕ ਕੇ ਲਿਆਂਦਾ। ਤੇ ਬਾਅਦ ਚ ਵਰਿੰਦਰ ਸਿੰਘ ਦੀ ਕਾਫੀ ਵਾਰੀ ਮਾਤਾ ਜੀ ਨਾਲ ਵੀ ਗੱਲ ਹੋਈ ਇਹਨਾਂ ਦੀ, ਤੇ ਉਹ ਵਰਿੰਦਰ ਸਿੰਘ ਨੂੰ ਬਾਅਦ ਵਿੱਚ ਇਹਨਾਂ ਨੇ ਪਚਾਸੀ ਲੱਖ ਰੁਪਏ ਦੀ ਆਫਰ ਕੀਤੀ ਕਿ ਤੂੰ ਇਹ ਗੱਲ ਤੋਂ ਪਿੱਛੇ ਹੋ ਜਾ ਤੇ ਮਤਲਬ ਤੂੰ ਕੁਝ ਵੀ ਕਹਿ ਦੇ ਮੀਡੀਆ ਜਾ ਕੇ। ਉਹ ਕਹਿੰਦਾ ਕਿ ਮੈਂ ਕਿਉਂ ਕਹੂੰਗਾ, ਤੁਸੀਂ ਤੇ ਮੈਨੂੰ ਕੁੱਟਿਆ, ਤੁਸੀਂ ਗੱਲ ਕੋਈ ਗੋਲ ਕਰ ਦਿਓ, ਤੁਸੀਂ ਮੀਡੀਆ 'ਚ ਆਪਣੀ ਗੱਲ ਮੰਨ ਲਓ ਕਿ ਅਸੀਂ ਕੁੱਟਿਆ, ਨਹੀਂ ਤੇ ਮੈਂ ਝੂਠਾ ਪੈਣਾ। ਉਹ ਕਹਿੰਦੇ ਕਿ ਨਹੀਂ, ਮੇਰਾ ਬੇਟਾ ਪਬਲਿਕਲੀ ਨਹੀਂ, ਅਸੀਂ ਪਬਲਿਕਲੀ ਨਹੀਂ ਗੱਲ ਕਰ ਸਕਦੇ, ਮੇਰੇ ਬੇਟੇ ਦੀ ਇਹ 'ਚ ਬਦਨਾਮੀ ਹੁੰਦੀ ਆ, ਕਿ ਤੂੰ ਇਹ ਗੱਲ ਕਹਿ ਦੇ। ਹੁਣ ਸਵਾਲ ਇਹ ਆ ਵੀ ਉਹ ਵੀ ਤੇ ਕਿਸੇ ਦਾ ਬੇਟਾ ਨਾ, ਕਿ ਤੁਹਾਡਾ ਬੇਟਾ ਹੀ ਸਾਰਿਆਂ ਦਾ ਬੇਟਾ ਤੇ ਉਹਦਾ ਬੇਟਾ ਕਿਸੇ ਦਾ ਬੇਟਾ ਨਹੀਂ। ਕੁੱਟਿਆ ਵੀ ਤੁਸੀਂ ਤੇ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਮੁਨਕਰ ਵੀ ਹੋਏ, ਫਿਰ ਤੁਸੀਂ ਬੰਦਿਆਂ ਨੂੰ ਖਰੀਦ ਰਹੇ ਹੋ। ਤੁਸੀਂ ਅਮਰੀਕਾ ਦਾ ਵੀਜ਼ਾ ਦੇਣ ਦੀ ਵੀ ਆਫਰ ਕੀਤੀ ਆ, ਪੁਰਤਗਾਲ ਦੀ ਵੀ ਆਫਰ ਕੀਤੀ ਆ, ਤੁਸੀਂ ਪਹਿਲਾਂ ਪਚਵੰਜਾ ਲੱਖ ਦੀ, ਫਿਰ ਪਚਾਸੀ ਲੱਖ ਦੀ ਵੀ ਆਫਰ ਕੀਤੀ ਆ। ਜੇ ਮੇਰੀ ਇਹ ਗੱਲ ਝੂਠੀ ਆ, ਇਹ ਗੱਲ ਕੋਈ ਜ਼ਿੰਮੇਵਾਰ ਬੰਦਾ ਆ ਕੇ ਕਵੇ, ਇਹ ਗੱਲ ਜਿਹੜਾ ਤੱਥ ਆ ਝੂਠਾ ਹੈ। ਤੀਜੀ ਗੱਲ ਇਹ।
ਚੌਥੀ ਗੱਲ ਇਹ ਕਿ ਅੰਮ੍ਰਿਤਪਾਲ ਸਿੰਘ ਨੇ ਪਲਵਿੰਦਰ ਸਿੰਘ ਤਲਵਾੜਾ ਨੂੰ ਜਾਨ ਤੋਂ ਮਾਰਨ ਦੀ ਗੱਲ ਕਹੀ। ਇਹ ਗੱਲ ਦੀ ਰਿਕਾਰਡਿੰਗ ਜਿਹੜੀ ਆ ਅਜੇ ਵੀ ਜਿਹੜੀ ਆ ਇੰਟਰਨੈਟ ਤੇ ਪਈ ਹੋਈ ਆ, ਧਮਕੀ ਦਿੱਤੀ ਜਾਨੋਂ ਮਾਰਨ ਦੀ। ਫਿਰ ਪੰਜਵੀਂ ਗੱਲ ਕਿ ਜਿਹੜਾ ਹਰਜੋਤ ਸਿੰਘ ਨੀਦਰਲੈਂਡ ਵਾਲਾ, ਉਹ ਸਿੱਖ ਨੂੰ ਵੀ ਅੰਮ੍ਰਿਤਪਾਲ ਸਿੰਘ ਨੇ ਕਿਹਾ ਕਿ ਮੈਂ ਇਹਨੂੰ ਇੱਥੋਂ ਬੈਠਾ ਹੀ ਗੋਲੀਆਂ ਮਰਾ ਸਕਦਾ, ਪੰਜਾਬ ਤੋਂ ਬੈਠਾ ਹੀ। ਇਹ ਗੱਲ ਦੇ ਵੀ ਗਵਾਹ ਉੱਥੇ ਮੌਜੂਦ ਆ। ਬੰਦ ਕਮਰੇ 'ਚ ਗੱਲ ਹੋਈ, ਘੱਟੋ ਘੱਟ ਤਿੰਨ ਸਿੰਘ ਉੱਥੇ, ਦੋਵੇਂ ਹਰੀਨੌ ਭਰਾ ਤੇ ਕੋਮਲ ਸਿੰਘ ਕਰੀਰ ਵਾਲੀ ਵੀ ਉੱਥੇ ਮੌਜੂਦ ਸੀ। ਇਹ ਕਹਦੇ ਕਿ ਇਹ ਗੱਲ ਨਹੀਂ ਕਹੀ ਆ, ਇਹ ਸਾਡਾ ਪੁਆਇੰਟ ਝੂਠਾ ਵਾ। ਇਹ ਗੱਲ ਕੋਈ ਵੀ ਜ਼ਿੰਮੇਵਾਰ ਸੱਜਣ ਸਾਨੂੰ ਆ ਕੇ ਕਵੇ ਕਿ ਝੂਠ ਆ, ਅਸੀਂ ਫਿਰ ਗੱਲ ਪੇਸ਼ ਕਰ ਦਾਂਗੇ। ਫਿਰ ਜਿਹੜਾ ਗੁਰਿੰਦਰ ਸਿੰਘ ਔਜਲਾ ਵਾ ਯੂਕੇ ਵਾਲਾ, ਉਹ ਸਿੰਘ ਨੇ ਆਪਣੀ ਬੈਰਕ ਬਦਲੀ ਕਰਾ ਲਈ ਅੰਮ੍ਰਿਤਪਾਲ ਸਿੰਘ ਕੋਲੋਂ, ਨਾਲ ਹੋਰ ਸਿੰਘਾਂ ਨੂੰ ਲੈ ਕੇ, ਕਿ ਇਹਦੇ ਤੋਂ ਸਾਨੂੰ ਜਾਨ ਦਾ ਖਤਰਾ ਵਾ ਅੰਮ੍ਰਿਤਪਾਲ ਸਿੰਘ ਕੋਲੋਂ। ਤੇ ਹੁਣ ਉਹਨਾਂ ਨੇ ਐਪਲੀਕੇਸ਼ਨ ਲਾਈ ਹੋਈ ਆ ਕਿ ਸਾਡੀ ਜੇਲ੍ਹ ਵੀ ਬਦਲੀ ਕੀਤੀ ਜਾਵੇ। ਉਹਨਾਂ ਦੇ ਵਕੀਲ ਨੇ ਵੀ ਆ ਕੇ ਮੀਡੀਆ 'ਚ ਇਹ ਗੱਲ ਦੱਸੀ ਹੈ। ਇਹ ਦੱਸੋ ਕਿ ਇਹ ਗੱਲ ਝੂਠੀ ਹੈ ਕਿ ਸੱਚੀ ਆ। ਫਿਰ ਇਹਦੇ ਨਾਲ ਇੱਕ ਬੰਦਾ ਪਿੱਪਲ ਸਿੰਘ, ਪਿੱਪਲ ਨੇ ਜਗਮੋਹਨ ਸਿੰਘ ਅੰਮ੍ਰਿਤਧਾਰੀ ਸਿੰਘ ਆ ਵੀ ਕੈਨੇਡਾ ਦੇ ਵਿੱਚ, ਹੁਸਨਦੀਪ ਸਿੰਘ ਅੰਮ੍ਰਿਤਸਰ ਤੋਂ, ਹਰਜੋਤ ਸਿੰਘ ਨੀਦਰਲੈਂਡ ਤੋਂ, ਇਹਨਾਂ ਦਾ ਜ਼ਿਕਰ ਕਰਦੇ ਹੋਏ ਤੇ ਜਿਹੜੇ ਅੰਮ੍ਰਿਤਪਾਲ ਸਿੰਘ ਦੇ ਸਾਰੇ ਵਿਰੋਧੀ ਆ, ਇਹਨੇ ਕਿਹਾ ਕਿ ਮੈਂ ਇੱਥੇ ਬੈਠਾ ਹੀ ਉਹਨਾਂ ਨੂੰ ਠਕਾ ਦੂੰਗਾ, ਮੈਨੂੰ ਪੰਜਾਬ ਆਉਣ ਦੀ ਲੋੜ ਨਹੀਂ ਇਸ ਕੰਮ ਕਰਨ ਲਈ। ਇਹ ਗੱਲ ਝੂਠੀ ਆ ਕਿ ਸੱਚੀ ਹੈ, ਦੱਸ ਦਿਓ। ਸਾਡੇ ਕੋਲ ਇਹ ਗੱਲ ਦੇ ਤੱਥ, ਗਵਾਹ ਸਾਰਾ ਕੁਝ ਮੌਜੂਦ ਆ। ਨਾਮ ਫੇਰ ਦੱਸ ਦੇਣਾ, ਜਗਮੋਹਨ ਸਿੰਘ, ਹੁਸਨਦੀਪ ਸਿੰਘ, ਹਰਜੋਤ ਸਿੰਘ ਤੇ ਸਾਰੇ ਵਿਰੋਧੀ। ਮੈਂ ਇੱਥੋਂ ਟਿਕਾ ਦੂੰਗਾ, ਮੈਨੂੰ ਪੰਜਾਬ ਆਉਣ ਦੀ ਲੋੜ ਨਹੀਂ ਹੈਗੀ। ਫਿਰ ਇਸੇ ਬੰਦੇ ਨੇ, ਪਿੱਪਲ ਨੇ, ਗੁਰਪ੍ਰੀਤ ਸਿੰਘ ਹਰੀਨੌ ਨੂੰ ਵੀਡੀਓ ਰਾਹੀਂ ਧਮਕੀ ਦਿੱਤੀ ਕਿ ਸਾਡੀ ਕਲਿੱਪ ਕੱਟ ਕੇ ਰੱਖ ਲਾ, ਤੇਰੇ ਨਾਲ ਅਸੀਂ ਵੇਖਾਂਗੇ ਹੁਣ ਕੀ ਕਰਨਾ ਵਾ। ਤੇ ਇਹ ਉਹੀ ਬੰਦਾ ਵਾ ਜਿਹਨੇ ਆਰਐਸਐਸ ਵਾਲੇ ਰਾਜਦੇਵ ਨੂੰ ਉਹਦਾ ਪੱਖ ਲਿਆ, ਉਹਦਾ ਬਚਾਅ ਕੀਤਾ। ਕਦੇ ਕਿ ਉਹਨੇ ਮਾਫੀ ਮੰਗ ਲਈ, ਉਹ ਚੰਗਾ ਗੁਰਸਿੱਖ ਆ ਹਨਾ, ਆਰਐਸਐਸ ਗਿਆ, ਮਤਲਬ ਉਹਨੇ ਮਾਫੀ ਮੰਗੀ ਹੋਈ ਆ, ਜਦ ਕਿ ਆਰਐਸਐਸ ਨੇ ਸਾਫ਼ ਇਹ ਗੱਲਾਂ ਤੋਂ ਇਨਕਾਰ ਕਰਤਾ ਕਿ ਮੈਂ ਤੇ ਆਰਐਸਐਸ ਗਿਆ ਹੀ ਨਹੀਂ ਕਹਿੰਦਾ। ਹੁਣ ਦੱਸਣ ਕਿ ਹੁਣ ਰਾਜਦੇਵ ਝੂਠਾ ਕਿ ਇਹ ਝੂਠੇ ਆ, ਕਿ ਦੋਵੇਂ ਝੂਠੇ ਆ। ਫਿਰ ਅਵਤਾਰ ਸਿੰਘ ਖੰਡੇ ਨਾਲ ਵੀ ਇਹਨਾਂ ਦੀ ਜਿਹੜੀ, ਉਹਨਾਂ ਨਾਲ ਵੀ ਜਿਹੜੀ ਆ ਅਖੀਰ ਤੱਕ ਇਹਨਾਂ ਨੇ ਕਲੇਸ਼ ਰੱਖਿਆ, ਕਿਉਂਕਿ ਉਹ ਚਾਹੁੰਦਾ ਨਹੀਂ ਸੀ ਕਿ ਇਹੋ ਜਿਹੇ ਬੰਦੇ ਜਿਹੜੇ ਆ ਉਹ ਮਤਲਬ ਹੋਲਡ ਰੱਖਣ ਜਥੇਬੰਦੀ ਵਿੱਚ, ਕਿਉਂਕਿ ਇਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਕਿਸੇ ਗੱਲ ਤੋਂ, ਇਹ ਆਪਣੀਆਂ ਹੀ ਜਿਹੜੀਆਂ ਗਰਜਾਂ ਕਰਕੇ ਵਿੱਚ ਸ਼ਾਮਲ ਹੋਏ। ਫਿਰ ਇਸ ਦੀ ਧਮਕੀ ਤੋਂ ਬਾਅਦ, ਜਿਹੜਾ ਧਮਕੀਬਾਜ਼ੀ, ਉਸ ਦੀ ਧਮਕੀ ਤੋਂ ਬਾਅਦ ਗੁਰਪ੍ਰੀਤ ਸਿੰਘ ਹਰੀਨੌ ਨੂੰ ਬਦਮਾਸ਼ ਨੇ ਕਾਲ ਕੀਤੀ ਸਤਾਰਾਂ ਮਈ ਨੂੰ। ਉਹਨੇ ਕਾਲ ਨਹੀਂ ਚੱਕੀ ਪਹਿਲੋਂ, ਫਿਰ ਉਹਨੂੰ ਮੈਸੇਜ ਕੀਤਾ, ਫਿਰ ਕਾਲ ਅਠਾਰਾਂ ਤਰੀਕ ਨੂੰ ਗੱਲ ਹੋਈ, ਅਠਾਰਾਂ ਮਈ ਨੂੰ। ਫਿਰ ਉੱਨੀ ਮਈ ਨੂੰ ਜਿਹੜੇ ਚਾਚਾ ਜੀ ਆ ਅੰਮ੍ਰਿਤਪਾਲ ਸਿੰਘ ਦੇ, ਉਹਨਾਂ ਨੂੰ ਸਾਰਾ ਕੁਝ ਵੇਰਵਾ ਦੱਸ ਦਿੱਤਾ ਕਿ ਤੁਹਾਡੇ ਨਾਂ ਤੇ ਸਾਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਆ ਰਹੀਆਂ। ਉਹਨੇ ਕਿਹਾ ਕਿ ਅੰਮ੍ਰਿਤਪਾਲ ਸਿੰਘ ਦਾ ਅੱਜ ਤੋਂ ਬਾਅਦ ਤੂੰ ਨਾਂ ਨਹੀਂ ਲੈਣਾ, ਜੇ ਸਿੱਧੀ ਗੱਲ ਜਿਹੜੀ ਮੈਂ ਤਫਤੀਸ਼ ਨਹੀਂ ਦੱਸਦਾ ਵੀ ਨਾਂ ਨਹੀਂ ਲੈਣਾ, ਜੇ ਤੂੰ ਨਹੀਂ ਹਟਿਆ ਤੇ ਤੈਨੂੰ ਹੀ ਮਾਰ ਦੇਣਾ।
ਉਹ ਨਹੀਂ ਹਟਿਆ। ਉਸ ਤੋਂ ਬਾਅਦ ਇਸੇ ਬਦਮਾਸ਼ ਨੇ ਉੱਥੇ ਬੰਦੇ ਭੇਜੇ ਦੋ ਮੋਟਰਸਾਈਕਲ ਤੇ, ਉਹਨਾਂ ਮੂੰਹ ਬੰਨੇ ਹੋਏ ਸੀ। ਉਹਨਾਂ ਆਖਿਆ ਕਿ ਅਸੀਂ ਤੈਨੂੰ ਮਾਰਨ ਆਏ ਸੀ, ਪਰ ਤੂੰ ਕੰਮਕਾਜ ਵਾਲਾ ਬੰਦਾ, ਤੈਨੂੰ ਹੀ ਛੱਡ ਚੱਲੇ ਆ, ਪਰ ਇਹ ਲਾਸਟ ਵਾਰਨਿੰਗ ਆ ਤੈਨੂੰ ਕਿ ਤੂੰ ਉਹਦਾ ਨਾਂ ਨਹੀਂ ਲੈਣਾ ਅੰਮ੍ਰਿਤਪਾਲ ਸਿੰਘ ਦਾ, ਤੇ ਤੈਨੂੰ ਅਸੀਂ ਪੱਚੀ ਲੱਖ ਰੁਪਈਆ ਦਵਾ ਦਿੰਨੇ ਆ, ਤੇ ਜੇ ਚਾਹਵੇਂਗਾ ਤੇ ਵੱਧ ਵੀ ਪੈਸੇ ਹੋ ਸਕਦੇ ਆ। ਇਹ ਗੱਲ ਸੱਚੀ ਆ ਕਿ ਝੂਠੀ ਆ, ਇਹਦੇ ਚਾਚਾ ਜੀ ਇਹ ਦੱਸ ਸਕਦੇ ਆ, ਪਰਿਵਾਰ ਦੱਸ ਸਕਦਾ ਕਿ ਝੂਠੀ ਕਿ ਸੱਚੀ। ਇਹਦੇ ਸਾਡੇ ਕੋਲ ਸਾਰੇ ਤੱਥ ਜਿਹੜੇ ਆ ਉਹ ਮੌਜੂਦ ਆ। ਤੇ ਇਹ ਗੱਲ ਇੱਥੇ ਜ਼ਿਕਰਯੋਗ ਆ ਕਿ ਇਹਦੇ ਚਾਚੇ ਦੇ ਨਾਲ ਸੁਖਪ੍ਰੀਤ ਸਿੰਘ ਹਰੀਨੌ ਦੇ ਚੰਗੇ ਸੰਬੰਧ ਸੀ, ਪੰਜ ਛੇ ਸਾਲਾਂ ਤੋਂ ਜਾਣਦੇ ਆ, ਤਿੰਨ ਸਾਲ ਇਹਨਾਂ ਦੇ ਨਾਲ ਕੰਮ ਕੀਤਾ ਦੁਬਈ ਵਿੱਚ, ਢਾਈ ਸਾਲ ਅੰਮ੍ਰਿਤਪਾਲ ਸਿੰਘ ਦੇ ਨਾਲ ਇੱਕੇ ਕਮਰੇ 'ਚ ਰਿਹਾ ਵਾ ਸੁਖਪ੍ਰੀਤ ਸਿੰਘ ਹਰੀਨੌ। ਸੁਖਪ੍ਰੀਤ ਸਿੰਘ ਹਰੀਨੌ ਨੇ ਅਠਾਰਾਂ ਹਜ਼ਾਰ ਦਰਾਮ ਅੰਮ੍ਰਿਤਪਾਲ ਸਿੰਘ ਕੋਲ ਅਜੇ ਵੀ ਲੈਣੇ ਆ ਆਪਣੀ ਮਿਹਨਤ ਦੇ, ਚਾਰ ਲੱਖ ਦੇ ਇਕੁਇਵਲੈਂਟ ਉਹ ਬਰਾਬਰ ਬਣਦੇ ਆ। ਉਸ ਸਮੇਂ ਤੋਂ ਹੀ ਅਜੇ ਤੱਕ ਉਹਨੇ ਉਹ ਪੈਸੇ ਉਹਦੇ ਨਹੀਂ ਦਿੱਤੇ। ਤੇ ਜਿਹੜੀ ਇਹ ਗੱਲ ਹੈ ਸਾਰੀ ਚਾਚੇ ਨੂੰ ਪਤਾ ਲੱਗ ਗਈ ਕਿ ਧਮਕੀ ਆਈ ਹੈ ਜਾਨੋਂ ਮਾਰਨ ਦੀ ਅੰਮ੍ਰਿਤਪਾਲ ਸਿੰਘ ਦੇ ਨਾਂ ਤੇ, ਪਰ ਚਾਚਾ ਉੱਦਾਂ ਇਹਦੇ ਨਾਲ ਕਾਲ ਵੀ ਕਰ ਲੈਂਦਾ ਸੀ, ਇਹਦੇ ਨਾਲ ਚੈਟ ਵੀ ਕਰ ਲੈਂਦਾ ਸੀ, ਇਹਦੇ ਨਾਲ ਜੁੜਿਆ ਹੋਇਆ ਸੀ ਮਨਜੀਤ ਸਿੰਘ। ਤੇ ਪਰ ਇਸ ਗੱਲ ਤੋਂ ਬਾਅਦ ਉਹਨੇ ਨਾ ਕਾਲ, ਨਾ ਮੈਸੇਜ, ਨਾ ਮੁਲਾਕਾਤ, ਕੁਛ ਨਹੀਂ। ਫਿਰ ਉਹਦਾ ਕਤਲ ਹੋ ਗਿਆ ਗੁਰਪ੍ਰੀਤ ਸਿੰਘ ਹਰੀਨੌ ਦਾ। ਗੁਰਪ੍ਰੀਤ ਸਿੰਘ ਹਰੀਨੌ ਦੇ ਕਤਲ ਤੋਂ ਬਾਅਦ ਚਾਚੇ ਨੇ ਨਾ ਅਫਸੋਸ ਕੀਤਾ, ਨਾ ਕਿਸੇ ਪਰਿਵਾਰ 'ਚੋਂ ਅਫਸੋਸ ਕੀਤਾ, ਨਾ ਕਾਲ ਕੀਤੀ, ਨਾ ਮੈਸੇਜ ਕੀਤਾ, ਨਾ ਮੁਲਾਕਾਤ ਕਰਨ ਆਏ ਉਹਦੇ ਪਰਿਵਾਰ ਨਾਲ, ਨਾ ਸੰਸਕਾਰ ਜਾਂ ਭੋਗ ਤੇ ਆਏ, ਕਿਸੇ ਵੀ ਗੱਲ ਤੇ ਉਹਨਾਂ ਨੇ, ਜਦ ਕਿ ਇਹ ਬੰਦਾ ਪੰਜ ਛੇ ਸਾਲ ਤੋਂ ਜਾਣਦਾ। ਤੇ ਇਹਨਾਂ ਨੂੰ ਜਥੇਬੰਦੀ ਦਾ ਗੁਰਪ੍ਰੀਤ ਸਿੰਘ ਜਿਹੜਾ ਸੀ ਉਹ ਪਹਿਲਾਂ ਖਜ਼ਾਨਚੀ ਸੀ ਜਿਹੜਾ ਦੀਪ ਸਿੰਘ ਸਿੱਧੂ ਨੇ ਬਣਾਇਆ ਸੀ ਇਸ ਜਥੇਬੰਦੀ।